ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਰਹੇਗਾ ਜੀ ਸ਼ਰਟ ਪਿਓਰ ਕਰੇਪ ਟਿਸ਼ੂ ਦੀ, ਬਹੁਤ ਹੀ ਸੋਹਣੀ ਐਮਬੋਡਰੀ ਰਹੇਗੀ। ਬਾਟਮ ਹੋਏਗੀ ਪਲੇਨ ਕਰੇਪ ਦੀ, ਪਲੇਨ ਬਾਟਮ ਹੋਏਗੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ, 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ ਹੈ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹਿਣਗੇ ਜੀ Chinon chiffon ਦਾ ਤੁਹਾਨੂੰ ਫੈਬਰਿਕ ਮਿਲੇਗਾ, ਫੁੱਲ ਐਮਬੋਡਰੀ ਰਹੇਗੀ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਜਿਹੜੇ ਅਗਲੇ ਸੂਟ ਹੋਣਗੇ, ਇਹ ਤੁਹਾਨੂੰ ਮਿਲੇਗਾ ਜੀ ਕਰੇਪ ਦਾ ਸੂਟ ਮਿਲੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਵਿਦ ਉਸ ਦੇ ਉੱਪਰ ਐਮਬੋਡਰੀ ਰਹੇਗੀ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਆਪਾਂ ਪ੍ਰਾਈਸ ਸਾਰੇ ਸੂਟਾਂ ਦੇ ਨਾਲ ਦੀ ਨਾਲ ਮੈਂਸ਼ਨ ਕੀਤਾ ਹੁੰਦਾ, ਤੁਸੀਂ ਪ੍ਰਾਈਸ ਚੈੱਕ ਕਰਕੇ ਕੋਈ ਵੀ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਕਲਰ ਇਹਨਾਂ ਵਿੱਚ ਵੀ ਬਹੁਤ ਹੀ ਪਿਆਰੇ ਮਿਲੇ ਹੋਏ ਨੇ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਹੋਣਗੇ, ਇਹ ਪਿਓਰ ਰਾਇਲ ਸਿਲਕ ਦਾ ਤੁਹਾਨੂੰ ਫੈਬਰਿਕ ਮਿਲੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਵਿਦ ਐਮਬੋਡਰੀ ਰਹੇਗੀ। ਇਹ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਇਹ ਹੋਏਗਾ ਜੀ ਵੈਲਵਟ ਦੀ ਸ਼ਰਟ ਹੋਏਗੀ, ਪ੍ਰਿੰਟ ਬਹੁਤ ਹੀ ਪਿਆਰਾ ਰਹੇਗਾ, ਪਸ਼ਮੀਨਾ ਦੀ ਬਾਟਮ ਹੋਏਗੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਕਲਰ ਆਪਸ਼ਨ ਇਹਨਾਂ ਵਿੱਚ ਵੀ ਬਹੁਤ ਹੀ ਪਿਆਰੇ ਨੇ। ਅਗਲੇ ਜਿਹੜੇ ਸੂਟ ਹੋਣਗੇ, ਕਟਰਾਈ ਡਿਜੀਟਲ ਪ੍ਰਿੰਟ ਸੂਟ ਹੋਏਗਾ, ਆਲ ਓਵਰ ਸੂਟ ਹੋਏਗਾ, 3.5 ਮੀਟਰ ਦੀ ਕੱਟ ਹੋਏਗੀ, ਵੱਡੇ ਪੰਨੇ ਦਾ ਸੂਟ ਹੋਏਗਾ। ਪੂਰਾ ਸੂਟ ਬਣ ਕੇ ਰੈਡੀ ਹੋ ਜਾਂਦਾ ਹੈ, ਵੱਡੇ ਪੰਨੇ ਦਾ ਫੈਬਰਿਕ ਹੁੰਦਾ ਹੈ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਕਲਰ ਆਪਸ਼ਨ ਬਹੁਤ ਹੀ ਪਿਆਰੇ ਨੇ, ਬਹੁਤ ਹੀ ਸੋਹਣੇ ਇਹਨਾਂ ਵਿੱਚ ਪ੍ਰਿੰਟ ਦਿੱਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਹਾਂਜੀ, ਅੱਜ ਦੀ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।